ਦੇਖੋ ਅਸੀਂ ਸਪਸ਼ਟ ਇਹ ਕਹਿੰਦੇ ਆਂ ਕਿ ਇਹ ਕੇਂਦਰ ਤੇ ਪੰਜਾਬ ਸਰਕਾਰ ਦੀ ਜਿਹੜੀ ਨਿੰਦਾਜੋਗ ਕਾਰਵਾਈ ਆ ਇੱਕ ਪੀਸਫੁਲੀ ਟੰਗਣਾ ਪੁਰਾਮਨ ਟੰਗਣਾ ਇੱਕ ਵਡੇਰੀ ਉਮਰ ਦੇ ਵੱਡੇ ਕਿਸਾਨ ਲੀਡਰ ਨੂੰ ਚਪਲਾ ਨਾ ਪਾਉਣ ਦੇਣਾ ਪੱਗ ਨਾ ਬੰਨਣ ਦੇਣਾ ਲਿੜੇ ਨਾ ਪਾਉਣ ਦੇਣਾ ਤੇ ਉਹ ਉਹ ਜਿੱਥੇ ਰਿਆਸਤੇ ਰਹਿਰਾਂ ਨੂੰ ਤੋੜ ਕੇ ਕੋਈ ਮੁਜਰਮ ਥੋੜੇ ਇਹ ਮੁਜਰਮਾ ਨਾਲ ਕਾਰਵਾਈ ਕੇਂਦਰ ਤੇ ਪੰਜਾਬ ਨੇ ਕੀਤੀ ਇਹਨੂੰ ਚੁੱਕ ਕੇ ਲੈ ਜਾਣਾ ਇਹਦੀ ਨਿੰਦਿਆ ਕਰਨੀ ਚਾਹੀਦੀ ਹੈ ਅਜੇ ਤੱਕ ਸਾਨੂੰ ਇਨਫੋਰਮੇਸ਼ਨ ਨਾ ਨਾ ਉਹਦੇ ਨਾਲ ਗੱਲ ਨਾ ਕਰਾਉਣਾ ਕਿ ਉਹ ਕਿਹੜੀ ਹਾਲਚੇ ਨੇ ਕਿਹੜੀ ਪ੍ਰਸਥਿਤੀਆਂ ਚ ਨੇ ਔਰ ਗੱਲਬਾਤ ਕਰਨ ਦੀ ਬਜਾਏ ਲੋਕਾਂ ਨੂੰ ਢਕਾਉਣ ਵਾਲੇ ਇਹ ਕਦਮ ਪੰਜਾਬ ਨੇ ਹੁਣ ਚੁੱਕੇ ਨੇ ਪੰਜਾਬ ਦੇ ਸੀਐਮ ਸਾਹਿਬ ਦੱਸਣ ਕਿ ਉਹ ਕਿਸਾਨਾਂ ਦੇ ਨਾਲ ਨੇ ਕਿ ਹੁਣ ਕੇਂਦਰ ਨਾਲ ਰਲ ਗਏ ਨੇ ਉਹਨਾਂ ਨੇ ਕਿਉਂ ਇਹ ਕਦਮ ਚੱਕਿਆ ਜੇ ਕੇਂਦਰ ਦੇ ਕੋਈ ਮੰਤਰੀ ਬੋਲ ਰਹੇ ਨੇ ਕਿ ਪੰਜਾਬ ਨੇ ਕਾਰਵਾਈ ਕੀਤੀ ਕੇਂਦਰ ਨੂੰ ਤਾਂ ਬਦਨਾਮ ਕੀਤਾ ਜਾ ਰਿਹਾ ਇਹਦਾ ਸਪਸ਼ਟੀਕਰਨ ਪੰਜਾਬ ਸਰਕਾਰ ਦੇ ਕਿਸ ਤਰ੍ਹਾਂ ਦੇ ਦੱਸੋ ਕਿ ਇਦਾਂ ਦੇ ਕੀ ਸਰਕਾਰ ਨੂੰ ਖਤਰਾ ਪੈ ਗਿਆ ਜਿਹੜਾ ਇਹ ਨਹੀਂ ਇਹ ਤਾਂ ਸਰਕਾਰ ਹੀ ਦੱਸ ਸਕਦੀ ਨਾ ਸਾਡੇ ਹਿਸਾਬ ਨਾਲ ਤਾਂ ਕੋਈ ਖਤਰਾ ਨਹੀਂ ਸਰਕਾਰ ਨੇ ਸਾਡੇ ਅੰਦੋਲਨ ਨੂੰ ਫੇਲ ਕਰਨ ਵਾਸਤੇ ਕਦਮ ਚੱਕਿਆ ਜੋ ਸਾਨੂੰ ਲੱਗਦਾ ਪਰ ਇਹਦੇ ਨਾਲ ਅੰਦੋਲਨ ਹੋਰ ਮਜ਼ਬੂਤ ਹੋਊਗਾ ਸਰਕਾਰ ਦੀ ਬੜਾਹਟ ਠੀਕ ਆ ਪੰਜਾਬ ਸਰਕਾਰ ਚਾਹੁੰਦੀ ਨਹੀਂ ਵੀ ਕੇਂਦਰ ਨਾਲ ਕੋ ਸਾਡਾ ਸਮਝੌਤਾ ਹੋ ਜੇ ਜਾਂ ਕੋਈ ਸਾਡਾ ਫੈਸਲਾ ਹੋ ਜੇ ਉਹ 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 ਵਿੱਚ ਇੰਟਰਵਿਨ ਕਰਕੇ ਸਾਡਾ ਇੱਥੇ ਦਾ ਸ਼ਾਂਤਮਈ ਮਾਹੌਲ ਵਿਗਾੜ ਰਹੀ ਹੈ ਦੀ ਕਿਸ ਤਰ੍ਹਾਂ ਦੇ ਦਿੰਦੇ ਜਿਹੜਾ ਰਾਤ ਦਿਲੇਵਾ ਸਾਮ ਨੂੰ ਦੇ ਰਾਤ ਕੋਸ ਐਕਸ਼ਨ ਕਰਕੇ ਚੱਕਿਆ ਦੇਖੋ ਅਸੀਂ ਸਪਸ਼ਟ ਇਹ ਕਹਿੰਦੇ ਆ ਕਿ ਇਹ ਕੇਂਦਰ ਤੇ ਪੰਜਾਬ ਸਰਕਾਰ ਦੀ ਜਿਹੜੀ ਨਿੰਦਾਯੋਗ ਕਾਰਵਾਈ ਹੈ ਇੱਕ ਪੀਸਫੁਲੀ ਟੰਗਣਾ ਪੁਰਾਮਨ ਟੰਗਣਾ ਇੱਕ ਵਡੇਰੀ ਉਮਰ ਦੇ ਵੱਡੇ ਕਿਸਾਨ ਲੀਡਰ ਨੂੰ ਚਪਲਾ ਨਾ ਪਾਉਣ ਦੇਣਾ ਪੱਗ ਨਾ ਬੰਨਣ ਦੇਣਾ ਲਿਡੇ ਨਾ ਪਾਉਣ ਦੇਣਾ ਤੇ ਉਹ ਉਹ ਜਿੱਥੇ ਰਿਆਸਤੇ ਰਹਿਰਾਂ ਨੂੰ ਤੋੜ ਕੇ ਕੋਈ ਮੁਜਰਮ ਥੋੜੇ ਇਹ ਮੁਜ਼ਰਮਾਣਾ ਕਾਰਵਾਈ ਕੇਂਦਰ ਤੇ ਪੰਜਾਬ ਨੇ ਕੀਤੀ ਹੈ ਇਹਨੂੰ ਚੁੱਕ ਕੇ ਲੈ ਜਾਣਾ ਇਹਦੀ ਨਿੰਦਿਆ ਕਰਨੀ ਚਾਹੀਦੀ ਹੈ ਅਜੇ ਤੱਕ ਸਾਨੂੰ ਇਨਫੋਰਮੇਸ਼ਨ ਨਾ ਨਾ ਉਹਦੇ ਨਾਲ ਗੱਲ ਨਾ ਕਰਾਉਣਾ ਕਿ ਉਹ ਕਿਹੜੀ ਹਾਲਚ ਨੇ ਕਿਹੜੀ ਪ੍ਰਸਥਿਤੀਆਂ ਚ ਨੇ ਔਰ ਗੱਲਬਾਤ ਕਰਨ ਦੀ ਬਜਾਏ ਲੋਕਾਂ ਨੂੰ ਢੁਕਾਹਣ ਵਾਲੇ ਇਹ ਕਦਮ ਪੰਜਾਬ ਨੇ ਹੁਣ ਚੁੱਕੇ ਨੇ ਪੰਜਾਬ ਦੇ ਸੀਐਮ ਸਾਹਿਬ ਦੱਸਣ ਵੀ ਉਹ ਕਿਸਾਨਾਂ ਦੇ ਨਾਲ ਨੇ ਕਿ ਹੁਣ ਕੇਂਦਰ ਨਾਲ ਰਲ ਗਏ ਨੇ ਉਹਨਾਂ ਨੇ ਕਿਉਂ ਇਹ ਕਦਮ ਚੱਕਿਆ ਜੇ ਕੇਂਦਰ ਦੇ ਕੋਈ ਮੰਤਰੀ ਬੋਲ ਰਹੇ ਨੇ ਵੀ ਪੰਜਾਬ ਨੇ ਕਾਰਵਾਈ ਕੀਤੀ ਕੇਂਦਰ ਨੂੰ ਤਾਂ ਬਦਨਾਮ ਕੀਤਾ ਜਾ ਰਿਹਾ ਇਹਦਾ ਸਪਸ਼ਟਿਕਰਨ ਪੰਜਾਬ ਸਰਕਾਰ ਦੇ ਕਿਸ ਤਰ੍ਹਾਂ ਦੇ ਦੱਸੋਗੇ ਇਦਾਂ ਦੇ ਕੀ ਸਰਕਾਰ ਨੂੰ ਖਤਰਾ ਪੈ ਗਿਆ ਜਿਹੜਾ ਇਹ ਨਹੀਂ ਇਹ ਤਾਂ ਸਰਕਾਰ ਹੀ ਦੱਸ ਸਕਦੀ ਨਾ ਸਾਡੇ ਹਿਸਾਬ ਨਾਲ ਤਾਂ ਕੋਈ ਖਤਰਾ ਨਹੀਂ ਸਰਕਾਰ ਨੇ ਸਾਡੇ ਅੰਦੋਲਨ ਨੂੰ ਫੇਲ ਕਰਨ ਵਾਸਤੇ ਕਦਮ ਚੱਕਿਆ ਜੋ ਸਾਨੂੰ ਲੱਗਦਾ ਪਰ ਇਹਦੇ ਨਾਲ ਅੰਦੋਲਨ ਹੋਰ ਮਜ਼ਬੂਤ ਹੋਊਗਾ ਸਰਕਾਰ ਦੀ ਕਬੜਾਹਟ ਠੀਕ ਆ ਪੰਜਾਬ ਸਰਕਾਰ ਚੌਂਦੀ ਨਹੀਂ ਵੀ ਕੇਂਦਰ ਨਾਲ ਕੋ ਸਾਡਾ ਸਮਝੌਤਾ ਹੋ ਜੇ ਜਾਂ ਕੋਈ ਸਾਡਾ ਫੈਸਲਾ ਹੋ ਜੇ ਉਹ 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 ਵਿੱਚ ਇੰਟਰਵੈਨ ਕਰਕੇ ਸਾਡਾ ਇੱਥੇ ਦਾ ਸ਼ਾਂਤਮਈ ਮਾਹੌਲ ਵਿਗਾੜ ਰਹੀ ਹੈ ਕਿਸ ਤਰ੍ਹਾਂ ਦੇ ਦਿੰਦੇ ਜਿਹੜਾ ਰਾਤ ਦੱਲੇ ਵਾਸਾ ਨੂੰ ਦੇ ਰਾਤ ਉਸਨੂੰ ਐਕਸ਼ਨ ਕਰਕੇ ਚੱਕਿਆ ਦੇਖੋ ਅਸੀਂ ਸਪਸ਼ਟ ਇਹ ਕਹਿੰਨੇ ਆਂ ਕਿ ਇਹ ਕੇਂਦਰ ਤੇ ਪੰਜਾਬ ਸਰਕਾਰ ਦੀ ਜਿਹੜੀ ਨਿੰਦਾਯੋਗ ਕਾਰਵਾਈ ਹੈ ਇੱਕ ਪੀਸਫੁਲੀ ਟੰਗਣਾ ਪੁਰਾਮਨ ਟੰਗਣਾ ਇੱਕ ਵਡੇਰੀ ਉਮਰ ਦੇ ਵੱਡੇ ਕਿਸਾਨ ਲੀਡਰ ਨੂੰ ਚਪਲਾ ਨਾ ਪਾਉਣ ਦੇਣਾ ਪੱਗ ਨਾ ਬੰਨਣ ਦੇਣਾ ਲਿਡੇ ਨਾ ਪਾਉਣ ਦੇਣਾ ਤੇ ਉਹ ਉਹ ਜਿੱਥੇ ਰਿਆਸਤੇ ਰਹਿਰਾਂ ਨੂੰ ਤੋੜ ਕੇ ਕੋਈ ਮੁਜਰਮ ਥੋੜੇ ਇਹ ਮੁਜ਼ਰਮਾਨਾ ਕਾਰਵਾਈ ਕੇਂਦਰ ਤੇ ਪੰਜਾਬ ਨੇ ਕੀਤੀ ਇਹਨੂੰ ਚੁੱਕ ਕੇ ਲੈ ਜਾਣਾ ਇਹਦੀ ਨਿੰਦਿਆ ਕਰਨੀ ਚਾਹੀਦੀ ਹੈ ਅਜੇ ਤੱਕ ਸਾਨੂੰ ਇਨਫੋਰਮੇਸ਼ਨ ਨਾ ਨਾ ਉਹਦੇ ਨਾਲ ਗੱਲ ਨਾ ਕਰਾਉਣਾ ਕਿ ਉਹ ਕਿਹੜੀ ਹਾਲਚ ਨੇ ਕਿਹੜੀ ਪ੍ਰਸਥਿਤੀਆਂ ਚ ਨੇ ਔਰ ਗੱਲਬਾਤ ਕਰਨ ਦੀ ਬਜਾਏ ਲੋਕਾਂ ਨੂੰ ਢਕਾਹ ਹੁਣ ਜਸਵਿੰਦਰ ਲੰਗੋਵਾਲ ਜੀ ਕਿਸ ਤਰ੍ਹਾਂ ਦੇ ਦੇ ਜਿਹੜੇ ਦੇਰ ਰਾਤ ਡੱਲੇਵਾ ਸਾਹਿਬ ਨੂੰ ਪੁਲਿਸ ਵੱਲੋਂ ਇੱਥਾਂ ਅਰੈਸਟ ਕੀਤਾ ਗਿਆ ਦੇਖੋ ਦੇਖਦੇ ਤਾਂ ਇਸ ਤਰ੍ਹਾਂ ਵੀ ਗੁੰਡਾਗਰਦੀ ਕਰਕੇ ਪੰਜਾਬ ਦੀ ਸਰਕਾਰ ਹਰਿਆਣਾ ਸਰਕਾਰ ਕੇਂਦਰ ਸਾਂਝਾ ਜੁਆਇੰਟ ਆਪਰੇਸ਼ਨ ਕਰਕੇ ਸਾਡੇ ਸੀਨੀਅਰ ਕਿਸਾਨ ਲੀਡਰ ਨੂੰ ਜਿਨ੍ਹਾਂ ਨੇ ਵਰਨ ਵਰਤ ਤੇ ਬੈਠਣਾ ਸੀ ਅੱਜ 12 ਵਜੇ ਉਹਨਾਂ ਨੂੰ ਜ਼ਬਰਦਸਤੀ ਚੁੱਕ ਕੇ ਲੈ ਗਏ ਖਨੋਰੀ ਬਾਰਡਰ ਤੋਂ ਉਹਨਾਂ ਦੇ ਕੈਂਪ ਨੂੰ ਤੋੜ ਕੇ ਇਹਦੀ ਅਸੀਂ ਸਭ ਤੋਂ ਪਹਿਲਾਂ ਤਾਂ ਨਿੰਦਾ ਹੀ ਕਰਾਂਗੇ ਕਿ ਬਹੁਤ ਮਾੜਾ ਕੀਤਾ ਸਾਡੇ ਪੀਸਫੁੱਲ ਅੰਦੋਲਨ ਨੂੰ ਵੀ ਸਰਕਾਰਾਂ ਸਹਿਣ ਨੂੰ ਤਿਆਰ ਨਹੀਂ ਹੈਗੀਆਂ ਦੂਜੀ ਗੱਲ ਸ਼ਾਇਦ ਇਹ ਭੁਲੇਖਾ ਵੀ ਹੋਵੇ ਕੇਂਦਰ ਸਰਕਾਰ ਦਾ ਤੇ ਰਾਜ ਸਰਕਾਰਾਂ ਦਾ ਵੀ ਇਸ ਤਰ੍ਹਾਂ ਅੰਦੋਲਨ ਦਬਾਏ ਜਾਂਦੇ ਆ ਅੰਦੋਲਨ ਨਹੀਂ ਦਬਦੇ ਹੁੰਦੇ ਇਹ ਅੰਦੋਲਨ ਹੋਰ ਤਿੱਖੇ ਹੋਣਗੇ ਪਰ ਇਹ ਸਰਕਾਰ ਦਾ ਇਸ ਤਰ੍ਹਾਂ ਦਾ ਪੈਂਤੜਾ ਕਿ ਉਹ ਲੋਕਾਂ ਤੇ ਹੁੰਦਾ ਜਿਹੜਾ ਕੋਈ ਗੁਨਾਹਗਾਰ ਹੋਵੇ ਅਸੀਂ ਪੁੱਛਣਾ ਚਾਹੁੰਦੇ ਹਾਂ ਕੇਂਦਰ ਤੇ ਪ੍ਰਾਜ ਸਰਕਾਰਾਂ ਨੂੰ ਕਿ ਡੱਲੇਬਾਲ ਤੱਕ ਸਾਡੇ ਪ੍ਰਧਾਨ ਜੀ ਦਾ ਆ ਜਾਂ ਸਾਡੇ ਮੋਰਚਿਆਂ ਦਾ ਇਸ ਤਰ੍ਹਾਂ ਦੇ ਜਿਹੜੇ ਫੈਸਲੇ ਲਏ ਨੇ ਇਹਦੇ ਵਿੱਚ ਗੁਨਾਹ ਕੀ ਹੈ ਉਹਨਾਂ ਦਾ ਕਸੂਰ ਕੀ ਹੈ ਜੇ ਉਹਨਾਂ ਨੂੰ ਤੁਹਾਨੂੰ ਲੱਗਦਾ ਵੀ ਕਿਸਾਨਾਂ ਨਾਲ ਹਮਦਰਦੀ ਹੈ ਕਿਸਾਨ ਮਰਨ ਵਰਤ ਤੇ ਨਾ ਬੈਠਣ ਉਹਨਾਂ ਦੀ ਸਿਹਤ ਨੂੰ ਕੋਈ ਆਂਚ ਨਾ ਜਾਵੇ ਤਾਂ ਗੱਲ ਕਰੋ ਮੀਟਿੰਗ ਕਰੋ ਮਸਲੇ ਮੰਗਾ ਸਾਡੇ ਬਿਲਕੁਲ ਵਾਜਬ ਤੇ ਜਾਇਜ਼ ਆ ਉਹਨਾਂ ਨੂੰ ਨਿਮੇੜੋ ਇਹ ਇਸ ਤਰ੍ਹਾਂ ਗੁੰਡਾਗਰਦੀ ਨਾਲ ਸਾਡੇ ਲੀਡਰਾਂ ਨੂੰ ਚੁੱਕ-ਚੁੱਕ ਕੇ ਤੁਸੀਂ ਕਿੰਨੇ ਕ ਨੂੰ ਚੁੱਕ ਲਓਗੇ ਇਹ ਲੜੀ ਬਹੁਤ ਵੱਡੀ ਹੈ ਇਹ ਬਹੁਤ ਵੱਡੀ ਗਿਣਤੀ ਲੋਕਾਂ ਦੀਆਂ ਮੰਗਾਂ ਨੇ ਦੇਸ਼ ਦੇ 50% ਲੋਕ ਸਿੱਧੇ ਤੌਰ ਤੇ ਖੇਤੀਚੇ ਨੇ ਉਹਨਾਂ ਦੀਆਂ ਮੰਗਾਂ ਨੇ 75% ਲੋਕ ਅਸੀਂ ਨਿਰਪਰਤ ਹਾਂ ਦੇਸ਼ ਦੇ ਕਿਸਾਨ ਮਜ਼ਦੂਰ ਦੀ ਸਾਂਝੀ ਲੜਾਈ ਹੈ ਇਹ ਇਸ ਤਰ੍ਹਾਂ ਜ਼ਬਰਦਸਤੀ ਚੱਕ-ਚੱਕ ਕੇ ਕੈਂਪਾਂ ਨੂੰ ਤੋੜ ਕੇ ਕਿਸਾਨਾਂ ਆਗੂਆਂ ਨੂੰ ਗ੍ਰਿਫਤਾਰ ਕਰਕੇ ਅਧੋਲਣ ਨਹੀਂ ਮੁੱਕਣ ਵਾਲੇ ਸਰਕਾਰ ਗੱਲਬਾਤ ਕਰੇ ਜੇ ਕਿਸਾਨਾਂ ਨਾਲ ਕੋਈ ਹਮਦਰਦੀ ਹੈ ਤਾਂ ਨਹੀਂ ਇਹ ਅंदोलਨ ਨੂੰ ਅਸੀਂ ਹੋਰ ਤਿੱਖਾ ਕਰਾਂਗੇ ਮੀਟਿੰਗ ਕਰ ਰਹੇ ਆ ਵਿਚਾਰ ਕਰ ਰਹੇ ਆ ਦੋਨੇ ਮੋਰਚਿਆਂ ਦੇ ਵੱਲੋਂ ਸੰਘਰਸ਼ ਐਲਾਨ ਕੀਤੇ ਆ ਜਿਹੜੇ ਉਹ ਐਲਾਨਾ ਨੂੰ ਸਿਰੇ ਚੜਾਵਾਂਗੇ ਸਗੋਂ ਅਸੀਂ ਜਨਤਾ ਨੂੰ ਬੀਲ ਕਰਨੀ ਚਾਹੁੰਦੇ ਆ ਵੀ ਇਸ ਰੋਸ ਵਜੋਂ ਹੋਰ ਵੱਡੀ ਗਿਣਤੀ ਨਿਕਲਣਾ ਚਾਹੀਦਾ ਤਾਂ ਕਿ ਸਤਿਆਦਾਲ ਸਿੰਘ ਬੈਰ ਕਿਸ ਤਰ੍ਹਾਂ ਕੀ ਕਹਿਣਾ ਜਿਹੜਾ ਦੇਰ ਰਾਤ ਪ੍ਰਧਾਨ ਜੀ ਉੱਤੇ ਤੇ ਕਹਿਣ ਤੋਂ ਗੱਲਾਂ ਟੱਪ ਗਈਆਂ ਅਸੀਂ 9 ਮਹੀਨੇ ਤੋਂ ਬੈਠੇ ਆ ਜਿਹੜਾ ਦਿੱਲੀ ਮੋਰਚਾ ਚੱਲਿਆ ਸੀ ਉਹ ਮੰਗਾਂ ਲਿਖਤੀ ਮੰਨੀਆਂ ਹੋਈਆਂ ਸੀ ਉਹਨੂੰ ਯਾਦ ਕਰਾਉਣ ਚੱਲੇ ਸੀ 13 ਫਰਵਰੀ ਤੋਂ ਪਨੇਰ ਸਾਹਿਬ ਤੇ ਡੱਲੇਵਾਲ ਸਾਹਿਬ ਦੀ ਅਗਵਾਈ ਚ ਅਸੀਂ ਸਾਰੇ ਲੋਕ ਪਿੱਛੇ ਸੀ ਤੇ ਅਸੀਂ ਹੁਣ 9 ਮਹੀਨੇ ਤੋਂ ਬਾਅਦ ਜਿਵੇਂ ਸਾਨੂੰ ਲੱਗਿਆ ਵੀ ਹੁਣ ਥੋੜਾ ਬਾਲਾ ਤਾਂ ਹਿੱਲ-ਜੁਲ ਕਰਾਂਗੇ ਫਿਰ ਵੀ ਅਸੀਂ ਛਾਤ ਵੀ ਹਿੱਲ-ਜੁਲ ਦਾ ਸਰਪ ਸੰਮਤੀ ਨਾਲ ਅੱਜ ਡੱਲੇਵਾਲ ਸਾਹਿਬ ਨੇ ਮਰਨ ਵਰਤੇ ਮਰਨ ਵਰਤੇ ਮਿੱਠੇ ਪ੍ਰੋਗਰਾਮ ਬਹਿਣਾ ਸੀ ਉੱਥੇ ਮੈਂ ਪਰਸੋਂ ਸਾਰਾ ਪ੍ਰਬੰਧ ਕਰਾ ਕੇ ਗਿਆ ਕਿਉਂਕਿ ਮੈਂ ਬਜ਼ੁਰਗ ਬੱਦਾ ਦੱਲੇਵਾਲ ਸਾਹਿਬ ਦੀ ਵਿਚਾਰ ਤਾਰਾ ਇੱਕ ਹੀ ਸਾਡੇ ਸਾਰੇ ਲੋਕਾਂ ਦੀ ਨੌਜਵਾਨਾਂ ਦੀ ਅਸੀਂ ਜਿਹੜਾ ਮਿੱਥਿਆ ਪ੍ਰੋਗਰਾਮ ਹੈ 17 ਸਤੰਬਰ ਨੂੰ ਬਹੂਗਾ ਔਰ ਸਾਡੀ ਕਤਾਰ ਬੜੀ ਲੰਮੀ ਹੈ ਸਾਡੇ ਇਰਾਦੇ ਬੜੇ ਤਗੜੇ ਨੇ ਤੇ ਇਹ ਮੋਦੀ ਤੇ ਮੁੱਖ ਮੰਤਰੀ ਨੇ ਬਹੁਤ ਵੱਡੀ ਗਲਤੀ ਕੀਤੀ ਫਿਰ ਵੀ ਅਸੀਂ ਮੈਂ ਮੋਰਚਾਂ ਵੱਲੋਂ ਜ਼ਾਣ ਕਰਦਾ ਜਬਰਦਸਤ ਮੁੱਖ ਮੰਤਰੀ ਨੂੰ ਸੰਬੋਧਨ ਹੋ ਕੇ ਕਹਿਣਾ ਕਿ ਸਾਡੇ ਮਿੱਥੇ ਟਾਈਮ ਤੇ ਦੱਲੇਵਾਲ ਸਾਹਿਬ ਨੂੰ ਸਾਡੇ ਵਿੱਚ ਲੈ ਕੇ ਆਵੇ ਦੱਲੇਵਾਲ ਸਾਹਿਬ ਬਹੇਗਾ ਜੇ ਉੱਥੇ ਉਹਨੂੰ ਅੰਡਰਗਰਾਉਂਡ ਰੱਖਿਆ ਇੱਥੇ ਨਾ ਆਇਆ ਵਿਥੇ ਪ੍ਰੋਗਰਾਮ ਮੁਤਾਬਕ ਸਤਨਾਲ ਸਿੰਘ ਬਹਿਰੂ ਭਵੇਗਾ ਔਰ ਪਤਾ ਲੱਗ ਜੂਗਾ ਹਿੰਦੁਸਤਾਨ ਦੇ ਲੋਕਾਂ ਨੂੰ ਵੀ ਇਹ ਖਡੌਰੀ ਖਡੌਰੀ ਨਹੀਂ ਪੂਰਾ ਇਹ ਆਪਣੇ ਸਾਰੇ ਦੇਸ਼ ਦਾ ਮੋਰਚਾ ਤੁਸੀਂ ਵੇਖਿਓ ਹੁਣੇ ਉਹਨੇ ਸਾਰੇ ਦੇਸ਼ ਦੇ ਕਿਸਾਨ ਵੀ ਇੱਥੇ ਆ ਰਹੇ ਨੇ ਪੰਜਾਬ ਦੇ ਕਿਸਾਨ ਵੀ ਆ ਰਹੇ ਨੇ ਜਿਹੜਾ ਇਹ ਨਿਯੋਦਾ ਪਾਇਆ ਸਭ ਤੋਂ ਮਹਿੰਗਾ ਨਿਯੋਦਾ ਹੈ ਇਹ ਅਸੀਂ ਮੋੜਾਂਗੇ